ਸਾਡੇ ਮਾਨਯੋਗ ਅ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਨਸ਼ਾ ਵਿਰੁੱਧ ਅ, ਜੰਗ ਛੇੜੀ ਗਈ ਹੈ, ਉਹਦੇ ਚ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਐਨਫੋਰਸਮੈਂਟ ਡਰਾਈਵ ਦੇ ਵਿੱਚ ਵੱਡੇ ਵੱਡੇ ਸਮਗਲਰ ਫੜੇ ਗਏ ਨੇ ਔਰ ਕਾਫੀ ਵੱਡੀਆਂ ਰਿਕਵਰੀਆਂ ਇਫੈਕਟ ਹੋਈਆਂ। ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਅਥਾਰਟੀਜ਼ ਵੱਲੋਂ ਆਇਡੈਂਟੀਫਾਈ ਕੀਤੀਆਂ ਕੁਝ ਇਲੀਗਲ ਪ੍ਰਾਪਰਟੀਆਂ ਔਰ ਜਦੋਂ ਚੈੱਕ ਕੀਤੀਆਂ ਗਈਆਂ, ਇਹ ਡਰੱਗ ਮਨੀ ਨਾਲ ਇਲੀਗਲ ਤਰੀਕੇ ਨਾਲ ਬਣਾਈਆਂ ਗਈਆਂ। ਸੋ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਜਿਹੜੀ ਆ ਉਹ ਮੰਗੀ ਸੀ, ਅਸੀਂ ਪੁਲਿਸ ਫੋਰਸ ਪੂਰੀ ਸਹਾਇਤਾ ਦਿੱਤੀ ਹੈ ਤੇ ਆਪਾਂ ਇਸ ਵੇਲੇ ਇੱਥੇ ਗੇਟ ਹਕੀਮਾਂ 'ਚ ਖੜੇ ਹੈਗੇ ਆ ਸਾਰੇ ਅਨਗੜ੍ਹ ਦੇ ਏਰੀਏ 'ਚ। ਇੱਥੇ ਵੀ ਸੰਦੀਪ ਸੋਨੂ ਜਿਹੜਾ ਹੈਗਾ ਇੱਕ ਪੁਰਾਣਾ ਸਮਗਲਰ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ, ਤਿੰਨ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਚ ਔਰ ਇੱਕ ਏਐਨਟੀਐਫ ਮੋਹਾਲੀ ਦੇ ਥਾਣੇ 'ਚ ਹੈ। ਔਰ ਤਿੰਨ ਫਰਵਰੀ ਨੂੰ ਹੀ ਇਹ ਬਠਿੰਡਾ ਜੇਲ੍ਹ ਤੋਂ ਜਿਹੜਾ ਬੇਲ ਤੇ ਆਇਆ। ਤੋ ਇਹਦਾ ਜਿਹੜਾ ਘਰ ਉਹ ਇਹ ਉਹਨਾਂ ਨੇ ਇਲੀਗਲ ਪਾਇਆ ਮਿਊਨਿਸਪਲ ਅਥਾਰਟੀਜ਼ ਨੇ ਔਰ ਇਹ ਵੀ ਪਤਾ ਲੱਗਿਆ ਕਿ ਇਲ ਗੋਟਨ ਮਨੀ ਜਿਹੜੀ ਡਰੱਗ ਮਨੀ ਨਾਲ ਹੀ ਇਹ ਸਾਰਾ ਬਣਾਇਆ ਗਿਆ। ਸੋ ਉੱਥੇ ਡੈਮੋਲੀਸ਼ਨ ਡਰਾਈਵ ਦੇ ਵਿੱਚ ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਔਰ ਇਹਦੇ ਵਿੱਚ ਬੜਾ ਸਟਰੋਂਗ ਮੈਸੇਜ ਹੈ, ਜਿਹਨੂੰ ਕਿ ਪਬਲਿਕ ਨੇ ਵੀ ਬੜਾ ਐਪਰੀਸ਼ੀਏਟ ਕੀਤਾ ਹੈ ਕਿ ਇਹ ਇੱਕ ਐਗਜ਼ੈਂਪਲਰੀ ਐਕਸ਼ਨ ਹੈ, ਇਦਾਂ ਹੀ ਹੋਣਾ ਚਾਹੀਦਾ ਸੋ that ਕਿਸੇ ਦੀ ਜ਼ਰੂਰਤ ਨਾ ਪਏ ਕੱਲ ਨੂੰ ਕਿ ਅਸੀਂ ਇਲੀਗਲ ਤਰੀਕੇ ਨਾਲ ਕੋਈ ਵੀ ਡਰੱਗ ਮਨੀ ਨਾਲ ਜਾਂ ਹੋਰ ਕਿਸੇ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਗਲਤ ਤਰੀਕੇ ਨਾਲ ਬਣਾਈਏ।